ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਰਵਣ ਕਰਾਂਗੇ Sant Maskeen ji ਪਾਸੋਂ। ਜਿਹਨੇ ਇਹ Katha ਸੁਣ ਲਈ, ਉਹ ਕਦੀ ਵੀ ਜ਼ਿੰਦਗੀ ਵਿੱਚ ਹਾਰ ਨਹੀਂ ਖਾਵੇਗਾ। ਹਉਮੈ ਬਾਰੇ Katha ਆ, ਪਹਿਲੇ ਸਮਝਣਾ ਆ ਫੇਰ ਕਰਨਾ। ਇਹ ਨਹੀਂ ਪਹਿਲੇ ਕਰਨਾ ਫੇਰ ਸਮਝਣਾ, ਉਹ ਮੂਰਖਤਾ ਆ। ਇੱਕ ਮੈਂ ਤੋਂ ਬਚਣਾ ਆ। ਬਾਕੀ ਉਹਨਾਂ ਨੂੰ ਸਮਝਾਉਣ ਦਾ ਢੰਗ ਬਾ ਕਮਾਲ ਆ। ਆਓ ਸਰਵਣ ਕਰੋ ਇੱਕ ਵਾਰ ਜੀ, ਦਿਮਾਗ ਦੇ ਕਰੇ ਨਾੜਾਂ ਖੁੱਲ੍ਹ ਜਾਂਦੀਆਂ ਜੀ। ਜਿਹੜੀ ਚੀਜ਼ ਆਪਾਂ Sant Maskeen ji ਤੋਂ ਸੁਣੀ ਆ, ਉਹ ਹੋਰ ਕਿਸੇ ਤੋਂ ਗੱਲ ਨਹੀਂ ਬਣਦੀ। ਤੇ ਆਓ ਸਾਧ ਸੰਗਤ ਜੀ ਸਰਵਣ ਕਰੋ, ਸਾਰੀ ਜ਼ਿੰਦਗੀ ਇਹ Katha ਤੁਹਾਡੇ ਕੰਮ ਆਵੇਗੀ। ਜੇ ਮੈਂ ਤੋਂ ਬਚਣਾ ਆ, ਜਿਹ 'ਚ ਮੈਂ ਆ ਗਈ ਉਹ ਤੁਹਾਨੂੰ ਪਤਾ ਹੀ ਆ, ਫਿਰ ਰੱਬ ਵੀ ਉਹਦੀ ਸਹਾਇਤਾ ਨਹੀਂ ਕਰਦਾ। ਮੈਂ ਤੋਂ ਬਚ ਗਏ, ਗਰੀਬ ਦੀ ਰੱਬ ਵੀ ਸਹਾਇਤਾ ਕਰਦਾ। ਬਾਕੀ ਆਓ ਸਾਧ ਸੰਗਤ ਜੀ ਸਰਵਣ ਕਰੋ ਜੀ ਤੁਸੀਂ।
ਅਗਰ ਗਿਆਨ ਹੈ ਤਾਂ ਕਿਸੇ ਹੋਰ ਪੁੰਨ ਦੀ ਲੋੜ ਨਹੀਂ। ਗਿਆਨ ਇੱਕ ਐਸੀ ਰੋਸ਼ਨੀ ਹੈ, ਐਸਾ ਚਾਨਣ ਨਹੀਂ ਭਟਕੇਗਾ।
ਵਾਹਿਗੁਰੂ।
ਸਭ ਕੁਝ ਜੋ ਹੋਵੇਗਾ ਠੀਕ ਹੋਵੇਗਾ, ਪੁੰਨ ਨਹੀਂ ਹੈ।
ਉਸ ਦੇ ਭਾਣੇ 'ਚ ਜੋ ਕੁਝ ਵੀ ਹੁੰਦਾ ਉਹਦੇ ਭਾਣੇ 'ਚ ਹੁੰਦਾ।
ਅਗਿਆਨ ਆਸ਼ਰਿਤ ਅਗਰ ਧਰਮ ਵੀ ਕੀਤਾ ਜਾ ਰਿਹਾ ਹੈ ਤਾਂ ਧਰਮ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ।
ਵਾਹਿਗੁਰੂ।
ਅਗਿਆਨ ਆਸ਼ਰਿਤ ਅਗਰ ਦਾਨ ਹੈ, ਪੁੰਨ ਹੈ, ਇਹਨੂੰ ਵੀ ਗੁਰੂ ਨਾਨਕ ਕੋਈ ਦਾਨ ਪੁੰਨ ਨਹੀਂ ਕਹਿੰਦੇ।
ਵਾਹਿਗੁਰੂ, ਧੰਨ ਗੁਰੂ ਨਾਨਕ।
ਅਗਿਆਨ ਆਸ਼ਰਿਤ ਪੂਜਾ ਪਾਠ ਹੈ, ਇਸ ਨੂੰ ਵੀ ਗੁਰੂ ਨਾਨਕ ਧਾਰਮਿਕ ਕਰਮ ਨਹੀਂ ਕਹਿੰਦੇ। ਅਕਲੀ ਸਾਹਿਬ ਸੇਵੀਐ ਜਾਂ ਪਹਿਲਾ ਵਸਤ ਸਿਆਣੀਏ ਤਾਂ ਕੀਜੈ ਵਾਪਾਰ। ਰਸਤੇ ਤੇ ਪਹਿਲੇ ਚੱਲਣਾ ਹੈ ਕਿ ਰਸਤੇ ਨੂੰ ਪਹਿਲੇ ਦੇਖਣਾ ਹੈ? ਪਹਿਲੇ ਦੇਖੋ ਤੇ ਚਲੋ। ਅਗਰ ਕੋਈ ਇਹ ਆਖੇ ਮੈਂ ਪਹਿਲੇ ਚੱਲਣਾ ਹੈ ਤੇ ਦੇਖਾਂਗਾ ਬਾਅਦ, ਤਾਂ ਫਿਰ ਤੇ ਭਟਕਣਾ ਹੋ ਜਾਏਗੀ, ਫਿਰ ਤੇ ਭਟਕਣਾ ਹੋ ਜਾਏਗੀ। ਪਹਿਲੇ ਦੇਖਣਾ ਹੈ ਫਿਰ ਚੱਲਣਾ ਹੈ, ਪਹਿਲੇ ਸਮਝਣਾ ਹੈ ਫਿਰ ਕਰਨਾ ਹੈ। ਤੋ ਗਿਆਨ ਹੀ ਭਗਵਾਨ ਹੈ, ਗਿਆਨ ਹੀ ਗੁਰੂ ਹੈ। ਗਿਆਨ ਆਸ਼ਰਿਤ ਜੋ ਕੁਝ ਵੀ ਹੋਇਆ ਪੁੰਨ ਹੈ, ਅਗਿਆਨ ਕਰਕੇ ਜੋ ਕੁਝ ਵੀ ਹੋਇਆ ਪਾਪ ਹੈ। ਅਗਰ ਅਗਿਆਨ ਆਸ਼ਰਿਤ ਕੋਈ ਮਨੁੱਖ ਐਸੇ ਕਰਮ ਕਰ ਰਿਹਾ ਜਿਨ੍ਹਾਂ ਨੂੰ ਕਹਿ ਰਿਹਾ ਹੈ ਧਾਰਮਿਕ ਨੇ, ਸਿਵਾਏ ਹੰਕਾਰ ਤੋਂ ਹੋਰ ਕੁਝ ਵੀ ਨਹੀਂ ਪੈਦਾ ਹੋਏਗਾ।
ਬਿਲਕੁਲ।
ਔਰ ਗਿਆਨ ਆਸ਼ਰਿਤ ਅਗਰ ਸਭ ਕੁਝ ਹੋ ਰਿਹਾ ਹੈ ਤਾਂ ਫਿਰ ਹਉਮੈ ਕਹੇ ਨਾ ਕੋਇ, ਨਹੀਂ ਆਖ ਸਕਦਾ ਕਿ ਮੈਂ ਵੀ ਕੁਝ ਹਾਂ, ਕਿ ਮੈਂ ਕੀਤਾ ਹੈ, ਨਹੀਂ ਕਹੇਗਾ।
ਬਿਲਕੁਲ।
ਉਹਨੂੰ ਸਮਝ ਆ ਗਈ। ਅਗਿਆਨ ਆਸ਼ਰਿਤ ਮੈਂ ਹਾਂ, ਹਉਮੈ ਮੈਂ ਹਾਂ, ਗਿਆਨ ਆਸ਼ਰਿਤ ਹਉਮੈ ਕਹੇ ਨਾ ਕੋਈ, ਨਹੀਂ ਕਹੇਗਾ, ਆਖੇਗਾ ਹੀ ਨਹੀਂ, ਕਹੇਗਾ ਮੈਂ ਕੁਝ ਵੀ ਨਹੀਂ।
ਗਿਆਨ ਦੇ ਵਿੱਚ ਜੋ ਕੁਝ ਵੀ ਹੋਵੇਗਾ ਧਰਮ ਹੈ।
ਵਾਹਿਗੁਰੂ
ਜੇਤਾ ਬੋਲਣ ਤੇਤਾ ਗਿਆਨ। ਮਹਾਰਾਜ ਕਹਿੰਦੇ ਨੇ ਗਿਆਨ ਆਸ਼ਰਿਤ ਜੋ ਮਨੁੱਖ ਖੜਾ ਹੈ, ਉਹਦਾ ਸਾਰਾ ਬੋਲਣਾ ਬੰਦਗੀ, ਉਹਦਾ ਚੱਲਣਾ ਬੰਦਗੀ, ਉਹਦਾ ਕਰਨਾ ਬੰਦਗੀ, ਉਸਦਾ ਜੀਵਣਾ ਬੰਦਗੀ, ਉਹਦਾ ਮਰਨਾ ਵੀ ਬੰਦਗੀ। ਜ਼ਿੰਦਗੀ ਦੇ ਹਰ ਕਰਮ ਦੇ ਉੱਤੇ ਇਬਾਦਤ ਦੀ ਮੋਹਰ।
ਵਾਹਿਗੁਰੂ ਵਾਹਿਗੁਰੂ।
ਤੋ ਗਿਆਨ ਹੀ ਭਗਵਾਨ ਹੈ। ਗਿਆਨ ਕਿਸ ਚੀਜ਼ ਦਾ, ਕਿਸ ਦੀ ਸਮਝ? ਜਿਸ ਦੇ ਚ ਜੀ ਰਹੇ ਹਾਂ ਉਸ ਦੀ ਸਮਝ, ਸੰਸਾਰ ਦੇ ਚ ਜੀ ਰਹੇ ਹਾਂ, ਸਰੀਰ ਦੇ ਚ ਜੀ ਰਹੇ ਹਾਂ, ਇਹਦੀ ਸੂਝ ਤੇ ਸਮਝ। ਇਸ ਸਮਝ ਨੂੰ, ਇਹ ਜੋ ਕੁਝ ਹੋ ਰਿਹਾ ਹੈ, ਇਸ ਨੂੰ ਗੁਰੂ ਨਾਨਕ ਨੇ ਨਾਮ ਦਿੱਤਾ ਹੈ ਹੁਕਮ। ਹੁਕਮ ਦਾ ਮਤਲਬ ਹੈ ਜੋ ਮੰਨਣਾ ਹੀ ਪਏਗਾ, ਕਬੂਲ ਕਰਨਾ ਹੀ ਪਏਗਾ, ਟਾਲ ਨਹੀਂ ਸਕਦੇ, ਇਹਨੂੰ ਵਾਪਸ ਨਹੀਂ ਕਰ ਸਕਦੇ। ਹੁਕਮ ਹੈ, ਔਰ ਇਹ ਹੁਕਮੀ ਦਾ ਹੁਕਮ ਹੈ, ਵਾਪਸ ਨਹੀਂ ਹੋਵੇਗਾ। ਇਹ ਹੁਕਮੀ ਦਾ ਹੁਕਮ ਹੈ, ਟਾਲਿਆ ਨਹੀਂ ਜਾ ਸਕਦਾ। ਇਹ ਹੁਕਮੀ ਦਾ ਹੁਕਮ ਹੈ, ਰੱਦ ਨਹੀਂ ਕੀਤਾ ਜਾ ਸਕਦਾ, ਤਸਲੀਮ ਕਰਨਾ ਪਏਗਾ। ਇਹ ਗੱਲ ਵੱਖਰੀ ਹੈ ਤੂੰ ਖਿੜੇ ਮੱਥੇ ਕਬੂਲ ਕਰ, ਰੋ ਕੇ ਕਬੂਲ ਕਰ,
ਕਬੂਲ ਕਰਨਾ ਹੀ ਪੈਣਾ, ਉਹਦਾ ਹੁਕਮ ਕਬੂਲ ਕਰਨਾ ਹੀ ਪੈਣਾ।
ਲੇਕਿਨ ਕਬੂਲ ਕਰਨਾ ਪਏਗਾ। ਔਰ ਸਾਹਿਬਾਂ ਨੇ ਸਾਫ਼ ਕਹਿ ਦਿੱਤਾ, ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ।
ਵਾਹਿਗੁਰੂ। ਉਹਨੇ ਭੇਤ ਪਾ ਲਿਆ।
ਜਿਸ ਨੇ ਹੁਕਮ ਨੂੰ ਜਾਣ ਲਿਆ, ਉਸਨੇ ਸਾਹਿਬ ਨੂੰ ਜਾਣ ਲਿਆ, ਪਰਮਾਤਮਾ ਨੂੰ ਜਾਣ ਲਿਆ, ਈਸ਼ਵਰ ਨੂੰ ਜਾਣ ਲਿਆ। ਫਿਰ ਸਾਹਿਬ ਕਹਿੰਦੇ ਨੇ ਮਨੁੱਖ ਸਚਿਆਰ ਹੋ ਸਕਦਾ ਹੈ। ਕੌਣ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਨਾਨਕ ਲਿਖਿਆ ਨਾਲ।
ਕਿਉਂ ਸਚਿਆਰਾ ਹੋਈਏ? ਕਿਵੇਂ ਹੋ ਸਕਦਾ ਹੈ? ਸਚਿਆਰ ਹੋ ਜਾਣਾ ਪਰਮਾਤਮਾ ਹੋ ਜਾਣਾ ਹੈ। ਪਰਮਾਤਮਾ ਸੱਚ ਹੈ ਤੇ ਸਚਿਆਰ ਹੋ ਕੇ ਮਨੁੱਖ ਵੀ ਸੱਚ ਹੋ ਜਾਏ ਤਾਂ ਪਰਮਾਤਮਾ ਹੋ ਗਿਆ, ਉਸ ਦਾ ਰੂਪ ਹੋ ਗਿਆ, ਈਸ਼ਵਰ ਦਾ ਰੂਪ ਹੋ ਗਿਆ।
ਵਾਹਿਗੁਰੂ। ਈਸ਼ਵਰ ਦਾ ਰੂਪ।
ਈਸ਼ਵਰ ਦਾ ਰੂਪ ਹੋਣਾ ਇਹੀ ਜੀਵਨ ਦਾ ਲਕਸ਼ ਹੈ।
ਵਾਹਿਗੁਰੂ।
ਈਸ਼ਵਰ ਹੋਏ ਬਿਨਾਂ ਈਸ਼ਵਰ ਦੀ ਪ੍ਰਾਪਤੀ ਵੀ ਨਹੀਂ, ਇਹ ਵੀ ਮੈਂ ਅਰਜ਼ ਕਰਦੇ ਹਾਂ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ।
ਹਰ ਹੀ ਹੋਏ।
ਇੰਜ ਕਹਿ ਲਓ, ਅਗਰ ਗੁਰਬਾਣੀ ਦੀ ਮੂਲ ਸਿੱਖਿਆ ਨੂੰ ਲਈਏ, ਈਸ਼ਵਰ ਦੀ ਖੋਜ ਨਾ ਕਰ, ਈਸ਼ਵਰ ਹੋਣ ਦੀ ਕੋਸ਼ਿਸ਼ ਕਰ, ਈਸ਼ਵਰ ਵਰਗਾ ਬਣਨ ਦੀ ਕੋਸ਼ਿਸ਼ ਕਰ, ਔਰ ਤੂੰ ਹੋ ਸਕਦਾ ਹੈ।
ਵਾਹਿਗੁਰੂ।
ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ।
ਹਰ ਹੀ ਹੋਏ।
ਜਿਸ ਦਿਨ ਤੂੰ ਉਸ ਵਰਗਾ ਹੋ ਜਾਏਗਾ, ਤੈਨੂੰ ਕੰਠ ਲਾ ਲਏਗਾ, ਤੂੰ ਉਸ ਦਾ ਰੂਪ ਹੋ ਜਾਏਗਾ।
ਔਰ ਤੂੰ ਉਸ ਵਰਗਾ ਹੋ ਸਕੇ, ਉਸਨੇ ਸਾਰੇ ਵਸੀਲੇ ਵੀ ਬਣਾਏ ਨੇ, ਉਸਨੇ ਕਿਤਨੇ ਅਵਤਾਰ ਭੇਜੇ ਨੇ।
ਬਿਲਕੁਲ।
ਉਹ ਚਾਰੋਂ ਪਾਸੇ ਇਸ਼ਾਰੇ ਕਰ ਰਿਹਾ ਹੈ, ਉਹ ਚਾਰੋਂ ਪਾਸੇ ਆਪਣੇ ਜੈਸਾ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈ, ਯਤਨਸ਼ੀਲ ਹੈ। ਉਸ ਵਰਗਾ ਸੁਭਾਅ, ਉਸ ਵਰਗਾ ਸਰੂਪ ਨਹੀਂ, ਇਤਨੀ ਗੱਲ ਨੋਟ ਕਰ ਲੈਣੀ। ਪਰਮਾਤਮਾ ਜੈਸਾ ਸੁਭਾਅ, ਗੂੜ੍ਹੀ ਮਿੱਤਰਤਾ ਹੁੰਦੀ ਵੀ ਉੱਥੇ ਹੀ ਅਕਸਰ ਮੈਂ ਅਰਜ਼ ਕਰਦਾ ਹੁੰਦਾ ਜਿੱਥੇ ਸੁਭਾਅ ਮੇਲ ਖਾ ਜਾਣ।
ਵਾਹਿਗੁਰੂ।
ਨਹੀਂ ਸੁਭਾਅ ਮੇਲ ਖਾਂਦੇ, ਜ਼ਾਤ ਮੇਲ ਖਾਂਦੀ ਏ, ਭਾਸ਼ਾ ਮੇਲ ਖਾਂਦੀ ਏ, ਮਜ਼ਹਬ ਮੇਲ ਖਾਂਦਾ ਹੈ, ਮੁਲਕ ਮੇਲ ਖਾਂਦਾ, ਕੁਝ ਵੀ ਨਹੀਂ, ਏਕਤਾ ਨਹੀਂ ਬਣੇਗੀ, ਟਕਰਾਓ ਹੋਵੇਗਾ। ਭਾਵੇਂ ਹੋਵੇ ਪਿਆ ਮੁਲਕ ਇੱਕ, ਭਾਵੇਂ ਹੋਵੇ ਪਈ ਭਾਸ਼ਾ ਇੱਕ, ਭਾਵੇਂ ਹੋਵੇ ਪਿਆ ਮਜ਼ਹਬ ਇੱਕ ਤੇ ਜ਼ਾਤ ਇੱਕ। ਤੇ ਜ਼ਾਤ ਮਜ਼ਹਬ ਦੀ ਤੇ ਗੱਲ ਛੱਡੋ, ਭਾਵੇਂ ਘਰ ਹੀ ਇੱਕ ਹੋਵੇ, ਹੋਣ ਇੱਕ ਹੋਵੇ, ਪਰਿਵਾਰ ਇੱਕ ਹੈ, ਅਗਰ ਸੁਭਾਅ ਇੱਕ ਨਹੀਂ ਤਾਂ ਗੱਲ ਨਹੀਂ ਬਣੇਗੀ, ਖੇਡ ਸੁਭਾਅ ਦੀ ਆ ਜਾਏਗੀ।
ਬਿਲਕੁਲ।
ਈਸ਼ਵਰ ਜੈਸਾ ਸੁਭਾਅ ਹੋ ਸਕਦਾ ਹੈ, ਤਾਂ ਹੀ ਤੇ ਗੁਰਬਾਣੀ ਕਹਿੰਦੀ ਹੈ, ਰਾਮ ਕਬੀਰੇ ਭੇਦ ਨਾ ਭਾਈ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਫਰਮਾਨ, ਗੁਰ ਕਿਰਪਾ ਜੈ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ।
ਸੰਗ ਪਾਣੀ।
ਹੋ ਜਾਏਗਾ ਪ੍ਰਮਾਤਮਾ ਦੇ ਚ ਉਹ ਪਰਮਾਤਮਾ ਕੌਣ? ਹਉਮੈ ਕਹੇ ਨਾ ਕੋਈ, ਮੈਂ ਨਹੀਂ ਹਾਂ, ਤੂੰ ਹੀ ਹੈ।
ਓਏ ਹੋਏ,
ਤੇ ਜਦ ਮੈਂ ਮਿਟ ਗਿਆ ਤਾਂ ਤੂੰ ਹੀ ਹੈ, ਤੂੰ ਈਸ਼ਵਰ ਹੋ ਗਿਆ, ਪਰਮਾਤਮਾ ਹੋ ਗਿਆ।
ਮੈਂ ਨਹੀਂ ਜਾਂਦੀ, ਮੈਂ ਮਾਰਨੀ ਬੜੀ ਔਖੀ।
ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਇਹਨੂੰ ਹੁਕਮ ਦੀ ਸਮਝ ਆਵੇ।
ਓਹ
ਤੋ ਹੁਕਮ ਕੀ ਹੈ? ਉਸ ਹੁਕਮੇ ਦਾ ਹੁਕਮ ਕੀ ਹੈ? ਤੁੱਛ ਬੁੱਧੀ ਅਨੁਸਾਰ ਮੈਂ ਖੁਲਾਸਾ ਕਰਨ ਲੱਗਾ। ਤੇ ਇੱਕ ਦਫਾ ਮੈਂ ਫਿਰ ਅਰਜ਼ ਕਰਾਂ, ਹੁਕਮੀ ਤੇ ਹੁਕਮ ਦੀ ਵਿਆਖਿਆ ਇਸ ਨਿੱਕੀ ਜਿਹੀ ਜ਼ਬਾਨ ਨਾਲ, ਇਸ ਛੋਟੀ ਜਿਹੀ ਅਕਲ ਨਾਲ ਤੇ ਕਰਨੀ ਔਖੀ ਹੈ, ਕਠਿਨ ਹੈ। ਚਲੋ ਇਸ ਸਾਗਰ ਦੇ ਵਿੱਚ ਇਸ ਚਮਚ ਨਾਲ ਜਿੰਨਾ ਪਾਣੀ ਨਿਕਲੇਗਾ ਉਤਨਾ ਹੀ ਹੈ, ਉਸ ਨਾਲ ਹੀ ਤਸੱਲੀ ਕਰਨੀ ਪੈਂਦੀ ਹੈ, ਅਕਸਰ ਕਰਨੀ ਪੈਂਦੀ ਹੈ।
ਓਹੋ।
ਹੁਕਮੀ ਹੋਵਨ ਆਕਾਰ, ਹੁਕਮ ਨਾ ਕਿਹਾ ਜਾਏ। ਮਹਾਰਾਜ ਕਹਿੰਦੇ ਨੇ ਹੁਕਮੀ ਚੂੰਕਿ ਅਸੀਮ ਹੈ, ਉਹ ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ ਹੈ, ਤੇ ਚੂੰਕਿ ਹੁਕਮੀ ਅਸੀਮ ਹੈ ਤਾਂ ਉਸ ਦਾ ਹੁਕਮ ਵੀ ਅਸੀਮ ਹੈ। ਹੁਕਮ ਨਾ ਕਿਹਾ ਜਾਏ, ਨਹੀਂ ਕਹਿ ਸਕਦੇ। ਕਿਤਨਾ ਵੱਡਾ ਉਸ ਦਾ ਹੁਕਮ ਹੈ, ਕਿਤਨੀ ਵੱਡੀ ਉਸ ਦੀ ਮਰਿਆਦਾ ਹੈ, ਕਿਤਨੀ ਵੱਡੀ ਉਸ ਦੀ ਲੀਲਾ ਹੈ, ਕਿਤਨੀ ਵੱਡੀ ਉਸ ਦੀ ਸਮਝ ਹੈ, ਗਿਆਨ ਹੈ, ਇਹ ਤੇ ਕਥਨ ਤੋਂ ਪਰੇ ਹੈ। ਤੇ ਮੈਂ ਦੁਹਰਾਵਾਂ, ਮਨੁੱਖ ਦੀ ਅਕਲ ਦੀ ਸੀਮਾ ਕਰਕੇ ਸੰਸਾਰ ਦੀ ਸੀਮਾ ਬਣ ਜਾਂਦੀ ਹੈ, ਵਰਨਾ ਸੰਸਾਰ ਵੀ ਅਸੀਮ ਹੈ। ਮਨੁੱਖ ਦੀ ਸੋਚਣ ਦੀ ਸੀਮਾ ਕਰਕੇ ਨਿਰੰਕਾਰ ਦੀ ਸੀਮਾ ਬਣ ਜਾਂਦੀ ਹੈ, ਵਰਨਾ ਨਿਰੰਕਾਰ ਤੇ ਅਸੀਮ ਹੈ।
ਜਿੱਥੇ ਜਿੱਥੇ ਮਨੁੱਖ ਦੀ ਅਕਲ ਦੀ ਸੀਮਾ ਹੈ, ਜਿਸ ਤੋਂ ਅੱਗੇ ਅਕਲ ਨਹੀਂ ਜਾਂਦੀ, ਉਸ ਤੋਂ ਅੱਗੇ ਮਨੁੱਖ ਦਾ ਪਰਮਾਤਮਾ ਵੀ ਕੋਈ ਨਹੀਂ।
ਵਾਹਿਗੁਰੂ। ਬਿਲਕੁਲ।
ਜਿਸ ਤੋਂ ਅੱਗੇ ਇਸ ਦੀ ਅਕਲ ਨਹੀਂ ਜਾਂਦੀ, ਉਸ ਤੋਂ ਅੱਗੇ ਮਨੁੱਖ ਦਾ ਸੰਸਾਰ ਵੀ ਕੋਈ ਨਹੀਂ। ਕਿਉਂਕਿ ਜੋ ਸਮਝ ਦੇ ਚ ਨਹੀਂ, ਅਕਲ ਦੇ ਚ ਨਹੀਂ ਆਇਆ, ਪਕੜ ਦੇ ਚ ਨਹੀਂ ਆਇਆ, ਉਹ ਹੈ ਹੀ ਨਹੀਂ।
ਉਹ ਹੈ ਹੀ ਨਹੀਂ।
ਤੋ ਮਹਾਰਾਜ ਕਹਿੰਦੇ ਨੇ ਹੁਕਮੀ ਅਸੀਮ ਹੈ, ਉਸ ਦਾ ਹੁਕਮ ਵੀ ਅਸੀਮ ਹੈ, ਹੁਕਮ ਨਾ ਕਿਹਾ ਜਾਏ, ਫਿਰ ਵੀ ਕੁਛ ਤੇ ਕਹਿਣਾ ਪਏਗਾ। ਤੋ ਮਹਾਰਾਜ ਕਹਿੰਦੇ ਨੇ ਹੁਕਮੀ ਹੋਵਨ ਆਕਾਰ,
ਸਾਰੇ ਹੁਕਮ 'ਚ ਆਕਾਰ,
ਹੁਕਮ ਦੇ ਚ ਸਾਰਾ ਆਕਾਰ ਹੋਇਆ ਜੋ ਦਿਖਾਈ ਦਿੰਦਾ ਹੈ।
ਸਾਰਾ ਕੁਝ ਹੁਕਮ 'ਚ, ਜਿੰਨੇ ਆਕਾਰ ਹੈ।
ਔਰ ਇਹ ਹੁਕਮ ਕਿਸ ਤਰ੍ਹਾਂ ਚੱਲਦਾ ਹੈ, ਇਸ ਨੂੰ ਗੁਰੂ ਨਾਨਕ ਨੇ ਜਿਸ ਢੰਗ ਨਾਲ ਖੋਲ੍ਹਿਆ ਹੈ, ਅਜੋਕੀ ਸਾਇੰਸ ਤੇ ਅੱਜ ਥੋੜੇ ਜਿਹਾ ਕਦਮ ਨਾਲ ਸਹਿਮਤ ਹੋਈ ਹੈ। ਸਹਿਮਤੀ ਤੋਂ ਇੰਜ ਕਹੀਏ, ਘੁਟਨਿਆਂ ਦੇ ਵੱਧ ਚੱਲ ਕੇ ਇੱਥੇ ਤੱਕ ਪਹੁੰਚੀ ਹੈ। ਅਰਬਾਂ ਖਰਬਾਂ ਸਾਲ ਪਹਿਲੇ, ਭਾਵੇਂ ਸਾਲ ਨਹੀਂ ਸਨ, ਸਮਾਂ ਨਹੀਂ ਸੀ, ਲੇਕਿਨ ਇੱਕ ਅੰਦਾਜ਼ੇ ਦੇ ਮੁਤਾਬਕ ਇੰਨਾ ਪਹਿਲੇ ਬ੍ਰਹਿਮੰਡ ਦੇ ਵਿੱਚ ਇੱਕ ਧਮਾਕਾ ਹੋਇਆ, ਇੱਕ ਸ਼ਬਦ ਹੋਇਆ।
ਵਾਹਿਗੁਰੂ ਵਾਹਿਗੁਰੂ
ਉਸ ਸ਼ਬਦ ਤੋਂ ਇਹ ਸਾਰਾ ਪਦਾਰਥ ਸੰਸਾਰ ਹੋਇਆ। ਧੁੰਦ ਬਣੀ, ਪਾਣੀ ਬਣੀ, ਮਿੱਟੀ ਬਣੀ, ਪੱਥਰ ਬਣੇ, ਬਨਸਪਤੀ ਬਣੀ, ਪਸ਼ੂ ਪੰਛੀ ਬਣੇ। ਵਿਕਾਸ ਕਰਦਿਆਂ ਕਰਦਿਆਂ ਮਨੁੱਖ ਇਹ ਸਾਰਾ ਪਦਾਰਥ ਜਿਸ ਤੋਂ ਧਮਾਕਾ ਹੋਇਆ, ਸ਼ਬਦ ਹੋਇਆ, ਉਹ ਪ੍ਰਕਾਸ਼। ਪ੍ਰਕਾਸ਼ ਤੋਂ ਸ਼ਬਦ ਹੋਇਆ, ਸ਼ਬਦ ਤੋਂ ਸੰਸਾਰ ਹੋਇਆ। ਇਸ ਤਰ੍ਹਾਂ ਤਿੰਨ ਦੀ ਵੰਡ ਹੈ। ਕਹਿੰਦੇ ਨੇ ਜੋ ਕੁਝ ਵੀ ਦਿਖਾਈ ਦੇਵੇ, ਮਹਿਸੂਸ ਹੋਵੇ, ਸੰਸਾਰ ਹੈ ਜਾਂ ਸ਼ਬਦ ਹੈ ਜਾਂ ਪਰਮਾਤਮਾ ਹੈ, ਹੋਰ ਕੁਝ ਵੀ ਨਹੀਂ।
ਵਾਹਿਗੁਰੂ
ਪਦਾਰਥ, ਸ਼ਬਦ, ਪਰਮਾਤਮਾ।
ਵਾਹਿਗੁਰੂ
ਸ਼ਬਦ ਵਿਚਕਾਰ ਹੈ, ਸ਼ਬਦ ਵਿਚੋਲਾ ਹੈ। ਇਕਾਗਰਤਾ ਬਖਸ਼ਣੀ। ਪ੍ਰਕਾਸ਼ ਤੋਂ ਸ਼ਬਦ, ਸ਼ਬਦ ਤੋਂ ਸੰਸਾਰ। ਪ੍ਰਕਾਸ਼ ਤੋਂ ਸ਼ਬਦ ਹੋਇਆ ਤਾਂ ਸ਼ਬਦ ਦੇ ਵਿੱਚ ਪ੍ਰਕਾਸ਼ ਹੈ। ਸ਼ਬਦ ਤੋਂ ਸੰਸਾਰ ਹੋਇਆ ਤਾਂ ਸੰਸਾਰ ਦੇ ਵਿੱਚ ਸ਼ਬਦ ਹੈ। ਇਸ ਨੂੰ ਇਸ ਤਰ੍ਹਾਂ ਲੈਣਾ ਹੈ। ਗੁਰਬਾਣੀ ਨੂੰ ਕਿਧਰ ਇਤਨਾ ਸੌਖਾ ਨਾ ਸਮਝ ਲੈਣਾ ਜਿਸ ਢੰਗ ਨਾਲ Duniya ਪੜ੍ਹ ਲੈਂਦੀ ਹੈ। ਅਜੇ ਤੇ ਮੈਂ ਦੇਖਦਾ ਇਸ ਸਦੀ ਵਿੱਚ ਮਾੜਾ ਮੋਟਾ ਕਿਧਰੇ ਪੜ੍ਹਨ ਦੀ, ਥੋੜੀ ਬਹੁਤ ਸੁਣਨ ਦੀ ਜਾਂਚ ਆ ਰਹੀ ਹੈ।
ਵਾਹਿਗੁਰੂ ਵਾਹਿਗੁਰੂ
ਅਜੇ ਸਮਝਣਾ ਹਨੂਜ਼ ਦਿੱਲੀ ਦੂਰ ਅਸਤ, ਅਜੇ ਦੂਰ ਦੀ ਗੱਲ ਹੈ, ਬਹੁਤ ਦੂਰੀਆਂ ਦੀ ਗੱਲ ਹੈ।
ਵਾਹਿਗੁਰੂ
ਪ੍ਰਕਾਸ਼ ਤੋਂ ਸ਼ਬਦ ਐਸੇ ਸਾਰੇ ਅਵਤਾਰੀ ਪੁਰਸ਼ ਸਹਿਮਤ ਨੇ। ਇੱਕ ਸ਼ਬਦ ਹੋਇਆ, ਇੱਕ ਧਮਾਕਾ ਹੋਇਆ, ਇੱਕ ਬਹੁਤ ਵੱਡੀ ਆਵਾਜ਼ ਹੋਈ, ਫੈਲਿਆ ਹੋਇਆ ਉਹ ਪ੍ਰਕਾਸ਼ ਦੀ ਇਤਨੀ ਆਵਾਜ਼ ਫੈਲੀ, ਇਤਨਾ ਹੀ ਸ਼ਬਦ ਫੈਲਿਆ। ਇਸ ਵਾਸਤੇ ਕਹਿੰਦੇ ਨੇ ਪ੍ਰਕਾਸ਼ ਵਿਆਪਕ ਹੈ, ਸ਼ਬਦ ਵਿਆਪਕ ਹੈ।
ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਵਿਆਪਕ ਹੈ ਉਹ ਪ੍ਰਮਾਤਮਾ ਹੈ, ਜੋ ਸ਼ਬਦ ਦੇ ਰੂਪ ਦੇ ਵਿੱਚ ਵਿਆਪਕ ਹੈ ਉਹ ਗੁਰੂ ਹੈ, ਔਰ ਜੋ ਪਦਾਰਥ ਦੇ ਰੂਪ ਦੇ ਵਿੱਚ ਵਿਆਪਕ ਹੈ ਉਹ ਸੰਸਾਰ ਹੈ। ਤੁਸੀਂ ਕਿੱਥੇ ਕਹੋਗੇ ਪਦਾਰਥ ਨਹੀਂ ਹੈ? ਜਿੱਥੇ ਤੱਕ ਦਿਖਾਈ ਦਿੰਦਾ ਹੈ ਪਦਾਰਥ ਤੇ ਹੈ, ਆਕਾਰ ਤੇ ਹੈ। ਗ੍ਰਹਿ, ਨਛੱਤਰ, ਸੂਰਜ, ਚੰਦ, ਤਾਰੇ ਦੇਖਦੇ ਜਾਓ, ਅਥਾਹ ਹੈ, ਆਕਾਰ ਤੇ ਹੈ। ਫਿਰ ਅਗਰ ਕਿਧਰੇ ਸੁਣਨ ਦੀ ਜਾਂਚ ਆ ਜਾਏ ਤਾਂ ਸ਼ਬਦ ਵੀ ਹੈ ਔਰ ਵਿਆਪਕ ਹੈ। ਤਹ ਲੋਕਾਂ ਮੈਂ ਸ਼ਬਦ ਰਵਿਆ ਹੈ, ਆਪ ਗਿਆ ਮਨ ਮਾਨਿਆ।
ਓਹੋ ਹੋ ਓਹੋ,
ਇਹਨਾਂ ਕੰਨਾਂ ਦੇ ਚ ਅਗਰ ਉਹ ਸ਼ਬਦ ਕਿਧਰੇ ਪੈ ਜਾਏ ਤਾਂ ਧਾਰਮਿਕ ਅਨੁਭਵੀ ਗਿਆਨੀ ਕਹਿੰਦੇ ਨੇ ਪਰਦੇ ਪਾਟ ਜਾਣਗੇ।
ਬਿਲਕੁਲ।
ਅਵਲ ਤੇ ਸੰਸਾਰ ਦੇ ਵਿੱਚ ਵੀ ਕੋਈ ਬਹੁਤ ਵੱਡਾ ਧਮਾਕਾ ਹੋਵੇ ਤੇ ਕੰਨਾਂ ਦੇ ਪਰਦੇ ਕਿਸੇ ਹੱਦ ਤੱਕ ਖਰਾਬ ਹੁੰਦੇ ਨੇ। ਦੋ ਸਾਲ ਪਹਿਲੇ ਆਤਿਸ਼ਬਾਜ਼ੀ ਹੋ ਰਹੀ ਸੀ ਬੰਬਈ ਦੇ ਵਿੱਚ ਗੁਰੂ ਨਾਨਕ ਜਯੰਤੀ ਤੇ, ਇੱਕ ਬਹੁਤ ਵੱਡਾ ਧਮਾਕਾ, ਬੰਬ ਚਲਾਏ ਗਏ।
ਓਹੋ
ਮੇਰੇ ਇਸ ਖੱਬੇ ਕੰਨ ਤੇ ਮਾੜਾ ਜਿਹਾ ਅਸਰ ਹੋ ਗਿਆ।
ਵਾਹਿਗੁਰੂ, ਓਏ ਹੋਏ, ਸਤਿਨਾਮ
ਤੇ ਮੈਂ ਕਿਹਾ ਜੋ ਬ੍ਰਹਿਮੰਡ ਦੇ ਵਿੱਚ ਧਮਾਕਾ ਹੋਇਆ ਤੇ ਕਿਧਰੇ ਇੰਨਾ ਕੰਨਾਂ ਨਾਲ ਸੁਣਨਾ ਪਵੇ ਮਨੁੱਖ ਨੂੰ ਤੇ ਸਾਰਿਆਂ ਦੇ ਪਰਦੇ ਪਤਾ ਨਹੀਂ ਕਿੱਥੇ ਦੇ ਕਿੱਥੇ ਜਾ ਪੈਣਗੇ। ਜ਼ੋਰ ਦੇ ਤੋਪ ਦੇ ਧਮਾਕੇ ਨਾਲ ਖਿੜਕੀਆਂ ਹਿਲਦੀਆਂ ਹੋਈਆਂ, ਟੁੱਟੀਆਂ ਟੁੱਟਦੀਆਂ ਹੋਈਆਂ ਬਾਰੀਆਂ ਦੇਖੀਆਂ ਗਈਆਂ ਨੇ। ਰਾਜਸਥਾਨ ਦੇ ਜਿਹੜੇ ਸਾਰੇ ਰਜਵਾੜੇ ਨੇ ਨਾ, ਇੱਥੇ ਦਿਨ ਦੇ ਬਾਰਾਂ ਵਜੇ ਤੇ ਰਾਤ ਨੂੰ ਦਸ ਵਜੇ ਹਰ ਸ਼ਹਿਰ ਦੇ ਵਿੱਚ ਤੋਪ ਚੱਲਦੀ ਸੀ। ਤੋਪ ਤੋਂ ਪਤਾ ਚੱਲ ਜਾਂਦਾ ਸੀ ਹੁਣ ਰਾਤ ਦੇ ਦਸ ਵੱਜ ਗਏ। ਭਰਤਪੁਰ, ਅਲਵਰ, ਜੈਪੁਰ, ਜੋਧਪੁਰ, ਕਰੌਲੀ, ਉਦੈਪੁਰ, ਇਹਨਾਂ ਸਟੇਟਾਂ ਦੇ ਵਿੱਚ ਰਾਤ ਨੂੰ ਔਰ ਦਿਨ ਦੇ ਬਾਰਾਂ ਵਜੇ ਕਿਲ੍ਹੇ ਤੇ ਉਹਨਾਂ ਨੇ ਰੱਖੀ ਹੋਈ ਤੋਪ ਚੱਲਦੀ ਸੀ। ਮੈਨੂੰ ਅਜੇ ਤੱਕ ਯਾਦ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਫਿਰ ਉਸ ਨਾਲ ਐਸਾ ਹੋਇਆ, ਨਵੇਂ ਢੰਗ ਦੇ ਜੈਸੇ ਮਕਾਨ ਬਣਨੇ ਸ਼ੁਰੂ ਹੋਏ ਤਾਂ ਬਾਰੀਆਂ ਟੁੱਟਣ ਲੱਗ ਪਈਆਂ, ਸ਼ੀਸ਼ੇ ਟੁੱਟਣ ਲੱਗ ਪਏ, ਤੋਪ ਦੇ ਧਮਾਕੇ ਨਾਲ ਬੰਦ ਕੀਤੇ ਗਏ। ਹੁਣ ਸਾਇਰਨ ਵੱਜਦੇ ਨੇ ਟਾਈਮ ਦੱਸਣ ਵਾਸਤੇ, ਲੇਕਿਨ ਪਹਿਲੇ ਤੋਪਾਂ ਸਨ। ਉਹ ਜਿਹੜਾ ਬ੍ਰਹਿਮੰਡ ਦੇ ਵਿੱਚ ਧਮਾਕਾ ਹੋਇਆ ਤੇ ਫੈਲਿਆ, ਉਹ ਆਵਾਜ਼ ਸਾਰੇ ਬ੍ਰਹਿਮੰਡ ਦੇ ਵਿੱਚ ਫੈਲੀ। ਉਹ ਇਹ ਕੰਨ ਸੁਣ ਸਕਦੇ ਨੇ? ਨਹੀਂ ਸੁਣ ਸਕਦੇ। ਇਹਨਾਂ ਕੰਨਾਂ ਦੇ ਵਿੱਚ ਹੈ ਤੌਫੀਕ।
ਵਾਹਿਗੁਰੂ
ਪ੍ਰਕਾਸ਼ ਤੋਂ ਉਹ ਧਮਾਕਾ ਹੋਇਆ, ਪ੍ਰਕਾਸ਼ ਮੌਜੂਦ, ਧਮਾਕਾ ਵੀ ਮੌਜੂਦ, ਉਹ ਸ਼ਬਦ ਵੀ ਮੌਜੂਦ, ਤੇ ਸ਼ਬਦ ਤੋਂ ਸੰਸਾਰ ਹੋਇਆ, ਸੰਸਾਰ ਵੀ ਮੌਜੂਦ। ਹੁਕਮੇ ਹੋਵਨ ਆਕਾਰ। ਇਸ ਤਰ੍ਹਾਂ ਉਸ ਹੁਕਮੀ ਦਾ ਹੁਕਮ ਹੈ, ਉਸ ਦੇ ਵਿੱਚੋਂ ਸ਼ਬਦ ਹੋਇਆ, ਸ਼ਬਦ ਦੇ ਚੋਂ ਸੰਸਾਰ ਹੋਇਆ। ਪਰਮਾਤਮਾ ਦੇ ਅੱਖਰੀ ਅਰਥ ਨੇ ਪ੍ਰਕਾਸ਼।
ਸ਼ਬਦ ਆਵਾਜ਼, ਆਕਾਰ ਇਹ ਸੰਸਾਰ ਪਦਾਰਥ। ਕਹਿੰਦੇ ਨੇ ਤਿੰਨ ਨੇ। ਸੰਸਾਰ ਨੂੰ ਵੇਖਣਾ ਇਹਨਾਂ ਅੱਖਾਂ ਦਾ ਵਿਸ਼ਾ ਦਿਖਾਈ ਦਿੰਦਾ ਹੈ। ਸ਼ਬਦ ਸੁਣਾਈ ਦੇਵੇ, ਕਹਿੰਦੇ ਨੇ ਇਹਨਾਂ ਕੰਨਾਂ ਦਾ ਵਿਸ਼ਾ ਨਹੀਂ ਹੈ। ਔਰ ਉਹ ਪ੍ਰਕਾਸ਼ ਪਰਮਾਤਮਾ ਦਿਖਾਈ ਦੇਵੇ, ਉਹ ਇਹਨਾਂ ਅੱਖਾਂ ਦਾ ਵਿਸ਼ਾ ਵੀ ਨਹੀਂ ਹੈ। ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਗੁਰੂ ਨਾਨਕ ਦੀ ਬਾਣੀ।
ਵਾਹਿਗੁਰੂ ਵਾਹਿਗੁਰੂ।
ਇਹ ਅੱਖਾਂ ਨਹੀਂ ਵੇਖ ਸਕਦੀਆਂ। ਇਤਨਾ ਪ੍ਰਕਾਸ਼ ਜਿਸ ਤੋਂ ਅਰਬਾਂ ਖਰਬਾਂ ਸੂਰਜ ਆਉਂਦੇ ਨੇ, ਕਿਸ ਤਰ੍ਹਾਂ ਵੇਖ ਸਕਦੀਆਂ ਨੇ ਅੱਖਾਂ?
ਓਹੋ
ਐਸਾ ਸ਼ਬਦ ਜਿਸ ਤੋਂ ਸਾਰਾ ਆਕਾਰ ਆਇਆ, ਇਤਨਾ ਵੱਡਾ ਧਮਾਕਾ, ਕਿੱਥੇ ਕੰਨ ਸੁਣ ਸਕਦੇ ਨੇ? ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹਰ ਵਕਤ ਹਰ ਜਗ੍ਹਾ ਮੌਜੂਦ, ਸ਼ਬਦ ਦੇ ਰੂਪ ਦੇ ਵਿੱਚ ਹਰ ਵਕਤ ਹਰ ਜਗ੍ਹਾ ਗੁਰੂ ਮੌਜੂਦ। ਪਰਮਾਤਮਾ ਗੁਰੂ, ਪਰਮਾਤਮਾ ਆਕਾਰ, ਪਰਮਾਤਮਾ ਪਦਾਰਥ, ਪਰਮਾਤਮਾ ਗੁਰੂ, ਪਰਮਾਤਮਾ ਪਰਮਾਤਮਾ, ਇਸ ਤਰ੍ਹਾਂ ਵੰਡੀ ਕਰੀਏ। ਮਤਲਬ ਪਰਮਾਤਮਾ ਪਰਮ ਪ੍ਰਕਾਸ਼, ਪਰਮਾਤਮਾ ਗੁਰੂ, ਪਰਮਾਤਮਾ ਪਦਾਰਥ। ਅਗਰ ਜਿਸ ਦਿਨ ਮਨੁੱਖ ਦੀ ਵਾਕਈ ਅੰਤਰੀਵ ਅੱਖ ਖੁੱਲਦੀ ਏ ਤਾਂ ਪਦਾਰਥ ਪਦਾਰਥ ਨਹੀਂ ਦਿਖਾਈ ਦਿੰਦਾ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਇਹ ਹੁਣ ਹਰੀ ਦਾ ਰੂਪ, ਜੋ ਦੀਸੇ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ। ਪਰਮਾਤਮਾ ਗੁਰੂ, ਪਰਮਾਤਮਾ ਪਦਾਰਥ।
ਵਾਹਿਗੁਰੂ
ਪਰਮਾਤਮਾ ਸੰਸਾਰ ਦੇ ਰੂਪ ਵਿੱਚ ਪਦਾਰਥ ਹੈ, ਪਰਮਾਤਮਾ ਸ਼ਬਦ ਦੇ ਰੂਪ ਵਿੱਚ ਗੁਰੂ ਹੈ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਇਹ ਉਤਪਤੀ ਤੇ ਪਰਲੇ ਸ਼ਬਦ ਤੋਂ ਹੋ ਰਹੀ ਹੈ, ਧਮਾਕੇ ਤੋਂ ਹੋ ਰਹੀ ਹੈ, ਆਵਾਜ਼ ਤੋਂ ਹੋ ਰਹੀ ਹੈ। ਉਹ ਆਵਾਜ਼ ਸੰਗੀਤਮਈ ਹੈ। ਵਾਜੇ ਨਾਦ ਅਨੇਕ ਅਸੰਖਾਂ ਕੇਤੇ, ਵਾਵਣ ਹਾਰੇ ਕੇਤੇ, ਰਾਗ ਪਰੀ ਸੋ ਕਈਆਂ ਕੇਤੇ, ਗਾਵਣ ਹਾਰੇ। ਪ੍ਰਮਾਤਮਾ ਦੀ ਆਵਾਜ਼ ਹੈ, ਕੁਰਖਤ ਨਹੀਂ ਹੈ, ਸੰਗੀਤਮਈ ਹੈ। ਪ੍ਰਮਾਤਮਾ ਦੀ ਆਵਾਜ਼ ਹੈ, ਕੁਰਖਤ ਨਹੀਂ ਹੈ, ਗੀਤਮਈ ਹੈ। ਕਹਿੰਦੇ ਨੇ ਜਿਸ ਨੂੰ ਸੰਸਾਰ ਦਿਖਾਈ ਦੇ ਰਿਹਾ ਹੈ ਸੰਸਾਰੀ, ਜਿਹਨੂੰ ਸ਼ਬਦ ਸੁਣਾਈ ਦੇ ਰਿਹਾ ਹੈ ਗੁਰਸਿੱਖ, ਜਿਸ ਨੂੰ ਪ੍ਰਮਾਤਮਾ ਦਿਖਾਈ ਦੇ ਰਿਹਾ ਹੈ ਬ੍ਰਹਮ ਗਿਆਨੀ।
ਬਿਲਕੁਲ ਵਾਹਿਗੁਰੂ
ਇੰਜ ਇੰਜ ਗਿਣਤੀ ਕਰਾਂਗੇ, ਇਸ ਤਰ੍ਹਾਂ ਨਾਪਾ ਤੋਲਾਂਗੇ, ਹੋਰ ਕੋਈ ਨਾਪਣ ਦਾ ਢੰਗ ਨਹੀਂ ਹੈ।
ਔਰ ਇਸ ਤਰ੍ਹਾਂ ਮਨੁੱਖ ਹਰ ਆਪਣੇ ਆਪ ਨੂੰ ਨਾਪ ਸਕਦਾ। ਸੰਸਾਰੀ ਤੇ ਸਾਰੇ ਹੀ ਨੇ, ਪਸ਼ੂ ਵੀ ਸੰਸਾਰੀ ਨੇ, ਕੀੜੇ ਮਕੌੜੇ ਵੀ ਸੰਸਾਰੀ ਨੇ, ਮਨੁੱਖ ਵੀ ਸੰਸਾਰੀ ਨੇ।
ਵਾਹਿਗੁਰੂ
ਇਹਨਾਂ ਮਨੁੱਖਾਂ ਦੇ ਵਿੱਚ ਕਦੀ ਕਦਾਈ ਕਿਸੇ ਨੂੰ ਪਰਮਾਤਮਾ ਸੁਣਾਈ ਦੇਣ ਲੱਗ ਪੈਂਦਾ ਤਾਂ ਉਹ ਸਿੱਖ ਬਣ ਗਿਆ, ਗੁਰੂ ਨਾਲ ਜੁੜ ਗਿਆ।
ਵਾਹਿਗੁਰੂ
ਪਰਮਾਤਮਾ ਦਾ ਜੋ ਦੂਸਰਾ ਸਰੂਪ ਗੁਰੂ, ਆਵਾਜ਼ ਉਹਨੂੰ ਸੁਣਾਈ ਦੇਣ ਲੱਗ ਪਈ ਹੈ। ਔਰ ਜਿੱਥੇ ਪਰਮਾਤਮਾ ਹਰ ਵਕਤ ਹੈ, ਸ਼ਬਦ ਹਰ ਵਕਤ ਹੈ, ਪਦਾਰਥ ਹਰ ਵਕਤ ਹੈ। ਇਸ ਤਰ੍ਹਾਂ ਕਹਿ ਲਓ, ਅਨਾਦਿ ਹੈ ਪਰਮਾਤਮਾ, ਅਨਾਦਿ ਹੈ ਸ਼ਬਦ। ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ ਹੈ, ਸੰਸਾਰ ਦਾ ਵੀ ਕੁਝ ਪਤਾ ਨਹੀਂ।
ਵਾਹਿਗੁਰੂ।
ਕੋਈ ਨਾ ਜਾਣੇ ਤੇਰਾ ਕੇਤਾ ਕੇਵੜ ਚੀਰਾ, ਇਹ ਚੋਲਾ ਤੇਰਾ ਕਿੰਨਾ ਕੁ ਵੱਡਾ ਹੈ। ਇਹ ਸੰਸਾਰ ਕੌਣ ਜਾਣੇ, ਕਿੱਥੋਂ ਸ਼ੁਰੂ ਕਰੀਏ ਨਾਪਣਾ, ਬਈ ਇੱਥੋਂ ਸ਼ੁਰੂ ਹੁੰਦਾ ਹੈ ਤੇ ਕਿੱਥੇ ਖਾਤਮਾ ਕਰੀਏ, ਸੰਸਾਰ ਇੱਥੇ ਖਤਮ ਹੋ ਜਾਂਦਾ ਹੈ। ਔਰ ਥੋੜਾ ਜਿਹਾ ਧਿਆਨ ਨਾਲ ਸੁਣਨਾ, ਅਗਰ ਸੰਸਾਰ ਦੀ ਸੀਮਾ ਹੈ ਤਾਂ ਫਿਰ ਗੁਰੂ ਦੀ ਵੀ ਸੀਮਾ ਹੈ, ਅਗਰ ਗੁਰੂ ਦੀ ਸੀਮਾ ਹੈ ਤਾਂ ਫਿਰ ਪਰਮਾਤਮਾ ਦੀ ਸੀਮਾ ਹੈ। ਅਗਰ ਸੰਸਾਰ ਨਾਪ ਤੋਲ ਦੇ ਚ ਆ ਗਿਆ ਤਾਂ ਫਿਰ ਗੁਰੂ ਵੀ ਨਾਪ ਤੋਲ ਦੇ ਚ ਆ ਗਿਆ, ਤੇ ਜੇ ਗੁਰੂ ਨਾਪ ਤੋਲ ਦੇ ਚ ਆ ਗਏ ਤਾਂ ਫਿਰ ਪਰਮਾਤਮਾ ਵੀ ਨਾਪ ਤੋਲ ਦੇ ਚ ਆ ਗਿਆ।
ਓ ਹੋ ਹੋ
ਤੇ ਜੋ ਮੇਰੀ ਨਾਪ ਤੋਲ ਦੇ ਚ ਆ ਗਿਆ, ਉਹਨੂੰ ਪੂਜਣ ਦੀ ਕੀ ਲੋੜ ਹੈ, ਉਹਦਾ ਸਨਮਾਨ ਕਰਨ ਦੀ ਕੀ ਲੋੜ ਹੈ, ਉਹਨੂੰ ਸਜਦਾ ਕਰਨ ਦੀ ਕੀ ਲੋੜ ਹੈ? ਨਹੀਂ ਨਾਪ ਤੋਲ ਦੇ ਚ ਆ ਸਕਦਾ ਇਹ ਸੰਸਾਰ। ਸਾਰਾ ਖੁਲਾਸਾ ਜਪਜੀ ਸਾਹਿਬ ਵਿੱਚ ਮਹਾਰਾਜ ਨੇ ਇਸ ਢੰਗ ਨਾਲ ਕੀਤਾ ਹੈ। ਕੇਤਾ ਤਾਣ ਸਵਾਲਿਓ ਰੂਪ, ਕੇਤੀ ਦਾਤ ਜਾਣੇ ਕੌਣ ਕੂਤ।
ਵਾਹਿਗੁਰੂ।
ਇਹ ਜੋ ਆਕਾਰ ਹੈ, ਇਸ ਆਕਾਰ ਦੇ ਵਿੱਚ ਕਿਤਨੀ ਕੁ ਸ਼ਕਤੀ ਹੈ, ਕੌਣ ਨਾਪੇ? ਕਦੀ ਕਦੀ ਸਮੁੰਦਰ ਦੀ ਕੋਈ ਲਹਿਰ ਉਛਲ ਪੈਂਦੀ ਹੈ ਇੱਕ ਅੱਧ, ਤੇ ਜਦ ਤਬਾਹੀਆਂ ਬਰਪਾ ਹੁੰਦੀਆਂ ਨੇ ਤੇ ਪਤਾ ਚੱਲਦਾ ਇਸ ਸਾਗਰ ਦੇ ਵਿੱਚ ਕਿਤਨੀ ਸ਼ਕਤੀ ਹੈ। ਗਾਲਬਨ ਦਸ ਬਾਰਾਂ ਸਾਲ ਪਹਿਲੇ ਬੰਗਾਲ ਦੀ ਖਾੜੀ ਵਿੱਚ ਲਹਿਰ ਉਛਲੀ, ਪੰਜ ਲੱਖ ਬੰਦੇ ਬੰਗਲਾਦੇਸ਼ ਦੇ ਸਿਰਫ ਤਿੰਨ ਮਿੰਟਾਂ 'ਚ ਹੀ ਮਰ ਗਏ ਔਰ ਲੱਖਾਂ ਦੀ ਤਾਦਾਦ ਵਿੱਚ ਮਵੇਸ਼ੀ ਮਰ ਗਏ। ਪੰਜ ਸੌ ਦੇ ਕਰੀਬ ਕਸਬੇ ਤਬਾਹ ਹੋ ਗਏ, ਕਰੋੜਾਂ ਦੀ ਫਸਲ ਨਸ਼ਟ ਹੋਈ। ਇਸ ਤਰ੍ਹਾਂ ਸ਼ਾਇਦ ਤੁਹਾਨੂੰ ਪਤਾ ਹੋਵੇ, ਤਿੰਨ ਸਾਲ ਪਹਿਲੇ ਆਂਧਰਾ ਪ੍ਰਦੇਸ਼ ਭਾਰਤ ਵਿੱਚ ਵੀ ਆਇਆ ਤੂਫਾਨ,
ਬਹੁਤ ਤਾਕਤ ਪਾਈ।
ਕਰੋੜਾਂ ਦੀ ਫਸਲ ਤਬਾਹ ਹੋਈ, ਸੈਂਕੜੇ ਮਨੁੱਖ ਮੌਤ ਦੀ ਆਗੋਸ਼ ਤੇ ਚਲੇ ਗਏ। ਕਿਧਰੇ ਕਿਧਰੇ ਪਤਾ ਚੱਲਦਾ ਹੈ ਪਾਣੀ ਦੇ ਵਿੱਚ ਕਿੰਨੀ ਕੁ ਤਾਕਤ ਹੈ। ਕਿਧਰੇ ਕਿਧਰੇ ਹਵਾਵਾਂ ਤੂਫਾਨੀ ਚੱਲ ਪੈਂਦੀਆਂ ਨੇ,
ਓਹੋ ਬਿਲਕੁਲ। ਓਏ ਹੋਏ,
ਭਿਅੰਕਰ, ਔਰ ਉਦੋਂ ਪਤਾ ਚੱਲਦਾ ਹੈ ਹਵਾ ਦੇ ਵਿੱਚ ਕਿਤਨੀ ਤਾਕਤ ਹੈ, ਦਰਖਤਾਂ ਨੂੰ ਜੜੋਂ ਹੀ ਪੁੱਟ ਕੇ ਲੈ ਗਈ, ਉਦੋਂ ਪਤਾ ਚੱਲਦਾ ਹੈ।
ਪਰਮਾਤਮਾ ਉਹਦੇ ਰੰਗ।
ਕਦੀ ਕਦਾਈ ਕੋਈ ਆਸਮਾਨੀ ਬਿਜਲੀ ਕਿਧਰੇ ਗਿਰਦੀ ਹੈ ਔਰ ਉਸ ਤੋਂ ਤਬਾਹੀਆਂ ਬਰਪਾ ਹੁੰਦੀਆਂ ਨੇ, ਤਾਂ ਪਤਾ ਚੱਲਦਾ ਹੈ ਇਸ ਨਿੱਕੀ ਜਿਹੀਆਂ ਚਿਣਗ ਦੇ ਵਿੱਚ ਕਿਤਨੀ ਤਬਾਹੀ ਹੈ, ਇਹ ਕਿਤਨਾ ਕੁਝ ਕਰ ਸਕਦੀ ਹੈ, ਕੇਤਾ ਤਾਣ ਕਿਤਨੀ ਕੁ ਸ਼ਕਤੀ ਹੈ, ਕੌਣ ਅੰਦਾਜ਼ਾ ਲਾਵੇ। ਸੁਆਲਿਓ ਰੂਪ ਕਿਤਨਾ ਕੁ ਸੁਹੱਪਣ ਹੈ, ਕਿਤਨਾ ਬਨਸਪਤੀ ਦੇ ਸੁਹੱਪਣ ਹੈ, ਕਿਤਨਾ ਸੂਰਜ ਚੰਦ ਤਾਰਿਆਂ ਦੇ ਸੁਹੱਪਣ ਹੈ, ਕਿਤਨਾ ਹੋਰ ਜੋ ਹੈ ਜ਼ਮੀਨਾਂ ਤੇ ਪ੍ਰਿਥਵੀਆਂ ਤੇ ਸੁਹੱਪਣ ਹੈ, ਕਿਤਨਾ ਇਸ ਧਰਤੀ ਤੇ ਸੁਹੱਪਣ ਹੈ, ਕੌਣ ਅੰਦਾਜ਼ਾ ਲਾਵੇ, ਕੌਣ ਨਾਪੇ, ਕੌਣ ਗਿਣਤੀ ਕਰੇ ਇਸ ਦੀ। ਨਿਰੰਕਾਰ ਅਸੀਮ ਹੈ, ਗੁਰੂ ਅਸੀਮ ਹੈ, ਸੰਸਾਰ ਵੀ ਅਸੀਮ ਹੈ। ਇਸ ਨੂੰ ਇਸ ਤਰ੍ਹਾਂ ਲੈਣਾ, ਅਗਰ ਸੰਸਾਰ ਦੀ ਸੀਮਾ ਹੈ ਤਾਂ ਫਿਰ ਗੁਰੂ ਦੀ ਸੀਮਾ ਹੈ, ਗੁਰੂ ਦੀ ਸੀਮਾ ਹੈ ਤਾਂ ਪਰਮਾਤਮਾ ਵੀ ਅਸੀਮ ਨਹੀਂ, ਕਿਉਂਕਿ ਉਸ ਤੋਂ ਜੋ ਕੁਝ ਬਣਿਆ ਸੀਮਤ ਹੈ। ਪਰਮਾਤਮਾ ਅਸੀਮ ਹੈ, ਇਸ ਦਾ ਪਤਾ ਕਿਸ ਤਰ੍ਹਾਂ ਚੱਲਿਆ? ਸੰਸਾਰ ਤੋਂ, ਕਿਉਂਕਿ ਸੰਸਾਰ ਦੇ ਵਿੱਚ ਹੀ ਅਸੀਂ ਖੜੇ ਹਾਂ, ਪਹਿਲੇ ਤੇ ਸੰਸਾਰ ਹੈ। ਜਿਸ ਦਾ ਵੀ ਅਨੁਭਵ ਪਰਮਾਤਮਾ ਤੱਕ ਪਹੁੰਚਿਆ, ਆਰੰਭਤਾ ਤੇ ਸੰਸਾਰ ਤੋਂ। ਮਨੁੱਖ ਜਿੱਥੇ ਖੜਾ ਯਾਤਰਾ ਤੇ ਉੱਥੋਂ ਹੀ ਆਰੰਭ ਕਰੇਗਾ, ਔਰ ਕਿੱਥੋਂ?
ਵਾਹਿਗੁਰੂ ਵਾਹਿਗੁਰੂ।
ਇਸ ਨੂੰ ਮੈਂ ਇਸ ਤਰ੍ਹਾਂ ਵੀ ਬਿਆਨ ਕਰਾਂ, ਜਿਸ ਨੂੰ ਆਪਣੇ ਵਿੱਚ ਪਰਮਾਤਮਾ ਨਹੀਂ ਦਿਖਾਈ ਦਿੱਤਾ, ਉਸ ਨੂੰ ਕਿਧਰੇ ਵੀ ਨਹੀਂ ਦਿਖਾਈ ਦਿੰਦਾ। ਜਿਸ ਨੂੰ ਪਰਿਵਾਰ ਦੇ ਵਿੱਚ ਨਿਰੰਕਾਰ ਦੀ ਝਲਕ ਨਹੀਂ ਮਿਲੀ, ਉਸ ਨੂੰ ਕਿਧਰੇ ਵੀ ਨਹੀਂ ਮਿਲੀ। ਜਿੱਥੇ ਖੜਾ ਹੈ ਅਜੇ ਤੇ ਉੱਥੇ ਹੀ ਕੁਛ ਨਹੀਂ। ਔਰ ਇਸ ਤਰ੍ਹਾਂ ਦੇ ਲੋਕੀ ਮੈਨੂੰ ਮਿਲਦੇ ਨੇ, ਸਾਨੂੰ ਝਲਕਾਂ ਮਿਲੀਆਂ ਨੇ, ਬੇਰਾਂ ਨਾਲ ਦੁਸ਼ਮਣੀ ਹੈ, ਮਾਂ ਬਾਪ ਰੋਂਦੇ ਪਏ ਨੇ, ਪਤਾ ਨਹੀਂ ਕਿਤਨਿਆਂ ਨਾਲ ਮੁਕੱਦਮੇਬਾਜ਼ੀ ਚਲਾਈ ਹੋਈ ਹੈ, ਕਲ ਕਲੇਸ਼ ਹੈ।
ਓਹੋ ਹੋ,
ਸਾਨੂੰ ਝਲਕਾਂ ਮਿਲੀਆਂ ਨੇ, ਸਾਨੂੰ ਨਿਰੰਕਾਰ ਦੀ ਝਲਕ ਮਿਲੀ ਹੈ, ਪ੍ਰਮਾਤਮਾ ਦੀ ਝਲਕ ਮਿਲੀ ਹੈ। ਮਨੁੱਖ ਜਿੱਥੇ ਖੜਾ ਹੈ, ਯਾਤਰਾ ਤੇ ਉੱਥੋਂ ਹੀ ਆਰੰਭ ਹੋਵੇਗੀ, ਔਰ ਕਿੱਥੋਂ ਆਰੰਭ ਹੋਵੇਗੀ? ਜਿਸ ਥਾਂ ਤੇ ਮਨੁੱਖ ਖੜਾ ਹੈ, ਸਫ਼ਰ ਉੱਥੋਂ ਹੀ ਆਰੰਭ ਕਰਨਾ ਪਏਗਾ। ਮਨੁੱਖ ਸੰਸਾਰ ਦੇ ਵਿੱਚ ਖੜਾ ਹੈ। ਪਹਿਲਾ ਅਨੁਭਵ ਮਨੁੱਖ ਦਾ ਸੰਸਾਰ ਦਾ ਹੈ। ਔਰ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਕਹਿ ਦਿੱਤਾ, ਜੇ ਕਰਤਾ ਮਹਾਨ ਹੈ, ਉਸ ਦੀ ਕ੍ਰਿਤ ਵੀ ਮਹਾਨ ਹੈ। ਭਗਤ ਕਬੀਰ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਕਬੀਰ ਕਹਿੰਦੇ ਨੇ, ਚੱਚਾ ਰਚਤ ਚਿੱਤਰ ਹੈ ਭਾਰੀ, ਬਾਵਨ ਅਖਰੀ ਸ੍ਰੀ ਕਬੀਰ। ਚੱਚਾ ਰਚਤ ਚਿੱਤਰ ਹੈ ਭਾਰੀ, ਤਦ ਚਿਤਰੇ ਚੇਤੋ ਚਿਤਕਾਰੀ, ਚਿੱਤਰ ਬਚਿੱਤਰ ਅਹੈ ਅਵਜੇਰਾ, ਤਜ ਚਿਤਰੇ ਚਿਤ ਰਾਖ ਚਤੇਰਾ।
ਮਤਲਬ ਬਣਾਉਣ ਵਾਲਾ ਵੀ ਮਹਾਨ ਹੈ।
ਜੇ ਚਿੱਤਰਕਾਰ ਮਹਾਨ ਹੈ ਤਾਂ ਚਿੱਤਰ ਵੀ ਮਹਾਨ ਹੈ, ਇਹ ਤਸਵੀਰ ਵੀ ਮਹਾਨ ਹੈ ਉਸ ਦੀ।
ਓਏ ਹੋਏ,
ਸੰਸਾਰ ਵਿਚਿੱਤਰ, ਪਤਾ ਵਿਚਿੱਤਰ ਕਿਸ ਨੂੰ ਕਹਿੰਦੇ ਨੇ? ਜਿਹਨੂੰ ਵੇਖੀਏ ਤੇ ਪੂਰਾ ਵੇਖ ਨਾ ਸਕੀਏ, ਵਿਚਿੱਤਰ। ਜਿਹਨੂੰ ਸਮਝੀਏ ਤੇ ਪੂਰਾ ਸਮਝ ਨਾ ਸਕੀਏ।
ਇਸ ਤਰ੍ਹਾਂ ਦਾ ਰੂਹੇ ਜ਼ਮੀਨ ਤੇ ਕੋਈ ਇੱਕ ਮਨੁੱਖ ਵੀ ਨਹੀਂ ਜੋ ਕਹੇ ਮੈਂ ਸਾਰੇ ਸੰਸਾਰ ਨੂੰ ਸਮਝ ਲਿਆ। ਤੇ ਸੰਸਾਰ ਦੀ ਗੱਲ ਛੱਡੋ, ਧਾਰਮਿਕ ਗਿਆਨ ਇਹ ਕਹਿੰਦਾ ਹੈ ਸਾਰੇ ਸਰੀਰ ਨੂੰ ਸਮਝਣਾ ਵੀ ਬੜਾ ਔਖਾ ਹੈ, ਕਠਿਨ ਹੈ, ਕਿਉਂਕਿ ਜੋ ਬ੍ਰਹਿਮੰਡ ਦੇ ਵਿੱਚ ਵਿਸਥਾਰ ਦੇ ਚ ਹੈ ਉਹੀ ਪਿੰਡ ਦੇ ਵਿੱਚ ਸੂਖਸ਼ਮ ਰੂਪ ਦੇ ਚ ਹੈ।
ਜੋ ਬ੍ਰਹਮੰਡੇ ਸੋਈ ਪਿੰਡੇ, ਸੋਈ ਪਿੰਡੇ।
ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਨਹੀਂ ਨਾਪਿਆ ਜਾਂਦਾ ਅਸਥੂਲ ਰੂਪ ਦੇ ਸੰਸਾਰ, ਜੇ ਸੂਖਸ਼ਮ ਰੂਪ ਦੇ ਸਰੀਰ ਦੇ ਵਿੱਚ ਪ੍ਰਵੇਸ਼ ਕਰੋਗੇ ਤੇ ਇਹ ਵੀ ਨਾਪ ਤੋਲ ਦੇ ਚ ਨਹੀਂ ਆਉਂਦਾ। ਇਸ ਵਾਸਤੇ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਸਰੀਰ ਦੇ ਇੱਕ ਇੱਕ ਅੰਗ ਦੇ ਸਪੈਸ਼ਲਿਸਟ ਪੈਦਾ ਹੋ ਰਹੇ ਨੇ ਔਰ ਪਹਿਲੇ ਵੀ ਸਨ। ਇੱਕ ਇੱਕ ਅੰਗ ਦੇ, ਕੋਈ ਦੰਦਾਂ ਦਾ ਸਪੈਸ਼ਲਿਸਟ ਹੈ, ਡੈਂਟਿਸਟ ਹੈ, ਕੋਈ ਆਈ ਸਪੈਸ਼ਲਿਸਟ ਹੈ, ਕੋਈ ਹਾਰਟ ਸਪੈਸ਼ਲਿਸਟ ਹੈ, ਕੋਈ ਬ੍ਰੇਨ ਸਪੈਸ਼ਲਿਸਟ ਹੈ, ਵਿਸ਼ੇਸ਼ਗ ਹੈ, ਹੱਦ ਹੋ ਗਈ, ਇੱਕ ਇੱਕ ਅੰਗ ਦੇ ਸਪੈਸ਼ਲਿਸਟ। ਔਰ ਮੇਰੀ ਆਪਣੀ ਸਮਝ ਹੈ, ਪਤਾ ਨਹੀਂ ਤੁਸੀਂ ਸਹਿਮਤ ਹੋਵੋਗੇ ਕਿ ਨਹੀਂ, ਉਹ ਦਿਨ ਦੂਰ ਨਹੀਂ ਕਿ ਉੱਪਰ ਦੇ ਦੰਦ ਦੁਖਣਗੇ ਕਿਸੇ ਹੋਰ ਡਾਕਟਰ ਕੋਲ ਜਾਣਾ ਪਏਗਾ, ਥੱਲੇ ਦੇ ਦੁਖਣਗੇ ਕਿਸੇ ਹੋਰ ਕੋਲ ਜਾਣਾ ਪਏਗਾ। ਔਰ ਸਿਰਫ ਇਤਨਾ ਹੀ ਨਹੀਂ, ਇੱਕ ਇੱਕ ਦੰਦ ਦਾ ਡਾਕਟਰ, ਕਿਉਂਕਿ ਇੱਕ ਇੱਕ ਦੰਦ ਆਪਣੇ ਆਪ ਦੇ ਚ ਨਿਰਾਲਾ ਹੈ, ਇੱਕ ਦੰਦ ਜੈਸਾ ਦੂਸਰਾ ਦੰਦ ਨਹੀਂ ਹੈ।
ਓਹੋ ਹੋ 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 ਹੋ। ਸਹੀ ਗੱਲ ਹੈ,
ਇਹ ਵੀ ਮੈਂ ਅਰਜ਼ ਕਰਦੇ ਹਾਂ।
ਸਹੀ ਗੱਲ ਹੈ, ਸਹੀ ਗੱਲ ਹੈ। ਉਹ ਪਰਮਾਤਮਾ ਦਾ ਜੋ ਬਣਾਇਆ ਸਾਰਾ ਕੁਝ ਉਹਦਾ ਹੀ।
ਸੱਜੀ ਅੱਖ ਦੁਖੀ ਤੇ ਕਿਸੇ ਹੋਰ ਕੋਲ ਜਾਵਾਂਗੇ, ਖੱਬੀ ਦੁਖੀ ਤੇ ਕਿਸੇ ਹੋਰ ਕੋਲ ਜਾਵਾਂਗੇ। ਸੱਜੇ ਕੰਨ ਦੇ ਵਿੱਚ ਤਕਲੀਫ ਹੋਈ ਤੇ ਕਿਸੇ ਹੋਰ ਕੋਲ ਜਾਵਾਂਗੇ, ਖੱਬਿਆ ਦੁਖੇ ਤੇ ਕਿਸੇ ਹੋਰ ਕੋਲ ਜਾਵਾਂਗੇ।
ਕੱਲਾ ਕੱਲਾ ਡਾਕਟਰ ਹੈ ਜੀ, ਸਹੀ ਗੱਲ ਹੈ। Maskeen ji ਦੀ ਗੱਲ ਬਿਲਕੁਲ ਸਹੀ।
ਤੇ ਕੰਨ ਵੀ ਇਤਨਾ ਮਹਾਨ ਹੈ ਕਿ ਕੋਈ ਦਾਅਵੇ ਨਾਲ ਨਹੀਂ ਕਹਿ ਸਕਦਾ ਮੈਂ ਕੰਨਾਂ ਬਾਰੇ ਸਭ ਕੁਝ ਜਾਣਦਾ, ਸਭ ਕੁਝ ਜਾਣਦਾ, ਮੈਂ ਦਿਲ ਬਾਰੇ ਸਭ ਕੁਝ ਜਾਣਦਾ, ਮੈਂ ਦਿਮਾਗ ਬਾਰੇ ਸਭ ਕੁਝ ਜਾਣਦਾ। ਬਸ ਇੰਜ ਕਹਿ ਲਓ ਸੀਮਾ ਹੈ ਹਰ ਮਨੁੱਖ ਦੇ ਜਾਣਨ ਦੀ। ਤੇ ਜਦ ਇਸ ਸਰੀਰ ਨੂੰ ਪੂਰੇ ਦੇ ਰੂਪ ਜਾਣਨਾ ਬੜਾ ਕਠਿਨ ਹੋ ਗਿਆ ਤਾਂ ਸੰਸਾਰ ਨੂੰ ਕੀ ਖਾਕ ਜਾਣੋਗੇ, ਕਿਸ ਤਰ੍ਹਾਂ ਜਾਣੋਗੇ?
ਹਾਂ,
ਇਸ ਸਰੀਰ ਦੇ ਵਿੱਚ ਵੀ ਮਨੁੱਖ ਦੀ ਪੂਰੀ ਪਹੁੰਚ ਨਹੀਂ ਹੈ, ਇਹ ਮੈਂ ਅਰਜ਼ ਕਰਦੇ ਹਾਂ, ਨਹੀਂ ਹੈ। ਕਿਉਂ? ਜੋ ਬ੍ਰਹਿਮੰਡ ਦੇ ਵਿੱਚ ਫੈਲਿਆ ਹੋਇਆ ਹੈ ਉਹੀ ਪਿੰਡ ਦੇ ਵਿੱਚ ਸਿਮਟਿਆ ਹੋਇਆ ਹੈ। ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ।
ਸੋਈ ਪਿੰਡੇ, ਸੋਈ ਪਿੰਡੇ
ਤੋ ਬ੍ਰਹਿਮੰਡ ਤੇ ਬਹੁਤ ਵੱਡਾ ਹੈ ਤੇ ਉੱਥੇ ਪਰਮਾਤਮਾ ਨੂੰ ਖੋਜਣ ਜਾਵਾਂਗੇ, ਕਿੱਥੇ ਕਿੱਥੇ ਭਟਕਾਂਗੇ।
ਸੋ ਪਾਵੈ।
ਠੀਕ ਹੈ, ਦੁਨੀਆ ਭਟਕੀ ਹੈ, ਪਹਾੜਾਂ ਤੇ ਗਈ ਹੈ, ਜੰਗਲਾਂ ਦੇ ਵਿੱਚ ਗਈ ਹੈ, ਸਾਗਰਾਂ ਨੂੰ ਨਾਪਿਆ, ਦਰਿਆਵਾਂ ਨੂੰ ਨਾਪਿਆ।
ਬਿਲਕੁਲ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਮੈਂ ਕੁਛ ਅਰਸਾ ਇੱਕ ਐਸੇ ਮਹਾਂਪੁਰਸ਼ ਨਾਲ ਵੀ ਰਿਹਾ ਜਿਨ੍ਹਾਂ ਕੋਲ ਮੈਂ ਗੁਰਬਾਣੀ ਵਿਆਕਰਨ ਪੜ੍ਹਦਾ ਸੀ, ਪਰ ਉਹਨਾਂ ਦੀ ਸ਼ਰਧਾ ਸੀ ਸਾਰੇ ਧਰਮਾਂ ਦੇ ਵਿੱਚ।
ਵਾਹਿਗੁਰੂ।
ਇੱਕ ਦਿਨ ਉਹ ਗੰਗਾ ਦੀ ਪਰਿਕਰਮਾ ਕਰਨ ਲਈ ਤਿਆਰ ਹੋਏ। ਕਹਿਣ ਲੱਗੇ ਮੈਂ ਗੰਗਾ ਦੀ ਪਰਿਕਰਮਾ ਕਰਨੀ। ਮੈਂ ਕਿਹਾ ਗੰਗਾ ਦੀ ਪਰਿਕਰਮਾ ਕਿਸ ਤਰ੍ਹਾਂ, ਇਹ ਕਿਵੇਂ ਹੋਵੇਗੀ?
ਗੰਗੋਤਰੀ ਤੋਂ ਚੱਲਦੀ ਹੈ ਗੰਗਾ, ਉੱਥੋਂ ਚੱਲਾਂਗੇ ਇੱਕ ਕਿਨਾਰੇ ਤੋਂ, ਫਿਰ ਬੰਗਾਲ ਦੀ ਖਾੜੀ ਦੇ ਚ ਆ ਕੇ ਲੀਨ ਆਉਂਦੀ ਹੈ, ਤੇ ਉੱਥੇ ਬੇੜੀ ਦੇ ਰਾਹੀਂ ਪਰਿਕਰਮਾ ਕਰਕੇ ਫਿਰ ਵਾਪਸੀ ਤੇ ਦੂਸਰਾ ਜਿਹੜਾ ਗੰਗਾ ਦਾ ਕਿਨਾਰਾ ਉਹਦੇ ਕਿਨਾਰੇ ਪੈਦਲ ਚੱਲ ਕੇ ਗੰਗੋਤਰੀ ਤੱਕ ਪਹੁੰਚਾਂਗੇ। ਆਪ ਸੁਣ ਕੇ ਹੈਰਾਨ ਹੋਵੋਗੇ, ਬਾਰਾਂ ਸਾਲ ਵਿੱਚ ਪਰਿਕਰਮਾ ਉਹਨਾਂ ਦੀ ਪੂਰੀ ਹੋਈ। ਬਾਰਾਂ ਸਾਲ ਦੇ ਵਿੱਚ ਪਰਿਕਰਮਾ ਕਰਨੀ ਹੈ, ਹੈਰਾਨਗੀ ਹੋਈ ਮੈਨੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਭਾਵੇਂ ਮੇਰਾ ਸਾਥ ਉਹਨਾਂ ਨਾਲ ਸਤਾਰਾਂ ਅਠਾਰਾਂ ਦਿਨ ਹੀ ਰਿਹਾ, ਮੈਂ ਕਿ ਨਹੀਂ, ਇੰਨੇ ਵਿਖੜੇ ਰਸਤੇ, ਕਿਧਰੇ ਤੇ ਵੀਹ ਵੀਹ ਮੀਲ ਤੱਕ ਕੋਈ ਕਸਬਾ ਹੀ ਨਹੀਂ ਆਉਂਦਾ ਸੀ, ਤੇ ਸਾਰਾ ਦਿਨ ਭੁੱਖੇ ਪਿਆਸੇ ਚਲੋ। ਮੈਂ ਕਿਹਾ ਤੁਹਾਨੂੰ ਹੀ ਮੁਬਾਰਕ, ਇਹ ਮੇਰੇ ਕੋਲ ਨਹੀਂ ਆਉਣਾ। ਕਹਿਣ ਲੱਗੇ ਫਿਰ ਮੈਂ ਜਦ ਕਿਧਰੇ ਬੈਠਾਂਗਾ, ਤੂੰ ਸੰਸਕ੍ਰਿਤੀ ਸ਼ਲੋਕ ਪੜ੍ਹਨੇ ਨੇ ਨਾ ਮੇਰੇ ਕੋਲ, ਉੱਥੇ ਪੜ੍ਹ ਲਈ, ਫਿਰ ਹੁਣ ਨਹੀਂ, ਮੈਂ ਪਰਿਕਰਮਾ ਕਰਨੀ ਹੈ। ਤੇ ਪਰਿਕਰਮਾ ਬਾਰਾਂ ਸਾਲਾਂ 'ਚ ਪੂਰੀ ਹੋਈ।